ਤੁਹਾਨੂੰ ਘੱਟ ਗਿਣਤੀ ਪੰਜਾਬ ਕਮਿਸ਼ਨ ਦਾ ਮੈਂਬਰ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ ਔਰ ਸਾਡੀ ਖੁਸ਼ੀਆਂ ਦਾ ਹਿੱਸਾ ਬਣਨ ਆਏ ਹੋ, ਤੁਹਾਡਾ ਧੰਨਵਾਦ। ਵੇਖੋ ਜੀ, ਸੀਐਮ ਸਾਹਿਬ ਵੱਲੋਂ, ਸਾਡੇ ਸੁਪਰੀਮੋ ਸਾਹਿਬ ਵੱਲੋਂ ਔਰ ਸਾਡੀ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜੀ ਮੈਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਹੈ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਸੀਐਮ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਜੀ ਦਾ ਔਰ ਸਾਡੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜ਼ਾਹਿਰ ਕੀਤਾ। ਤੇ ਮੈਂ ਇਹ ਵਿਸ਼ਵਾਸ ਦਵਾਉਂਦਾ ਕਿ ਦਿੱਤੀ ਹੋਈ ਜ਼ਿੰਮੇਵਾਰੀ ਨੂੰ ਮੈਂ ਇਮਾਨਦਾਰੀ ਔਰ ਅਵਲ ਦਰਜੇ ਤੇ ਲੈ ਕੇ ਇਹ ਨਿਭਾਵਾਂਗਾ, ਤਾਂ ਜੋ ਸਾਡਾ ਜਿਹੜਾ ਗ੍ਰਾਫ ਆ ਉਹ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਨੁਕਸਾਨ ਨਾ ਹੋ ਸਕੇ।
ਤੁਹਾਡੀ ਅਗਲੀ ਰਣਨੀਤੀ ਕੀ ਹੋਵੇਗੀ?
ਜੀ ਵੇਖੋ ਜੀ, ਜਿਵੇਂ ਸਾਨੂੰ ਇਸ ਪਦਵੀ ਦੇ ਜਾਂ ਅਸੀਂ ਇਸ ਪਦਵੀ ਦੇ ਉੱਤੇ ਉੱਪਰ ਬੈਠਨੇ ਆ, ਤੇ ਸਾਡੀ ਰਣਨੀਤੀ ਇਹ ਹੋਏਗੀ, ਜਿਵੇਂ ਸਾਡੀ ਕਮਿਊਨਿਟੀ ਦੀਆਂ ਮੁਸ਼ਕਲਾਂ ਨੇ, ਉਹ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਸਾਡੀ ਇਹ ਪਹਿਲੀ ਕੋਸ਼ਿਸ਼ ਹੋਏਗੀ। ਔਰ ਸੈਕਿੰਡ ਪ੍ਰਾਇਓਰਟੀ ਸਾਡੀ ਇਹ ਹੋਏਗੀ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਉਹ ਆਪਣੇ ਗਰੀਬ ਭਾਈਚਾਰੇ ਦੀ ਬਾਂਹ ਫੜ ਕੇ, ਆਪਣੀ ਮਿਨੋਰਟੀਜ਼ ਦੀ ਬਾਂਹ ਫੜ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ।
ਪੰਜਾਬ ਵਿੱਚ ਵਸਦੇ ਈਸਾਈ ਭਾਈਚਾਰੇ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਉਹਨਾਂ ਜਿਹੜਾ ਆਪਣੇ ਸਾਹਮਣਾ ਕਰਨਾ ਪੈਂਦਾ ਸੀ, ਉਹਨਾਂ ਮੁਸ਼ਕਲਾਂ ਦਾ ਤੁਸੀਂ ਹੱਲ ਕਰੋਗੇ?
ਜੀ ਵੇਖੋ ਜੀ, ਪੰਜਾਬ ਵਿੱਚ ਵਸਦੇ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਪਹਿਲਾਂ ਤਾਂ ਮੈਂ ਧੰਨਵਾਦ ਕਹਿਣਾ ਚਾਹੁੰਦਾ ਜਿਹੜੇ ਮੇਰੀ ਖੁਸ਼ੀ ਵਿੱਚ ਸ਼ਰੀਕ ਹੋਏ ਨੇ, ਆਪਣੇ ਨਗਰਾਂ ਵਿੱਚ, ਆਪਣੇ ਪਰਿਵਾਰਾਂ ਵਿੱਚ ਢੋਲਾਂ ਨਾਲ ਲੱਡੂ ਵੰਡ ਕੇ, ਮਠਿਆਈਆਂ ਵੰਡ ਕੇ, ਤੁਸੀਂ ਦੇਖ ਹੀ ਰਹੇ ਹੋ, ਖੁਸ਼ੀਆਂ ਮਨਾ ਰਹੇ ਨੇ। ਔਰ ਮੈਂ ਉਹਨਾਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੇਰੀ ਖੁਸ਼ੀ ਵਿੱਚ ਸ਼ਰੀਕ ਹੋ ਕੇ ਮੇਰਾ ਹੌਸਲਾ ਵਧਾਇਆ। ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਤੈਨੂੰ ਖੱਜਲ ਖਰਾਬ ਹੋਣ ਦੀ ਲੋੜ ਨਹੀਂ, ਤੁਸੀਂ ਜਦੋਂ ਮਰਜ਼ੀ ਧਾਰੀਵਾਲ ਰੈਜ਼ੀਡੈਂਸ ਤੇ ਆ ਕੇ ਮੈਨੂੰ ਗੁੱਟੋਂ ਫੜ ਕੇ, ਸੁੱਤੇ ਉੱਠੇ ਨੂੰ ਫੜ ਕੇ ਮੇਰੇ ਕੋਲੋਂ ਕੰਮ ਲਓ। ਮੇਰੇ ਕੋਲ ਕਮਿਸ਼ਨ ਦੇ ਮੁਤਾਬਕ, ਰੂਲ ਰੈਗੂਲੇਸ਼ਨ ਦੇ ਮੁਤਾਬਕ ਹਰ ਪੱਖ ਨਾਲ ਆਪਣੇ ਲੋਕਾਂ ਦੀ ਮਦਦ ਲਈ ਤਿਆਰ ਹਾਂ। ਔਰ ਮੈਂ ਅਸੀਂ ਕੋਈ ਲੀਡਰ ਨਹੀਂ, ਅਸੀਂ ਕੋਈ ਨੇਤਾ ਨਹੀਂ, ਅਸੀਂ ਕੋਈ ਮੰਤਰੀ ਨਹੀਂ, ਅਸੀਂ ਸੇਵਾਦਾਰ ਬਣ ਕੇ ਆਪਣੇ ਲੋਕਾਂ ਦੀ ਮਦਦ ਕਰਾਂਗੇ ਔਰ ਆਪਣੇ ਲੋਕਾਂ ਦਾ ਗ੍ਰਾਫ ਜਿਹੜਾ ਉਹ ਉੱਪਰ ਕਰਾਂਗੇ।
ਦੋ ਹਜ਼ਾਰ ਚੌਵੀ ਵਿੱਚ ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ ਜੀ, ਬਿਗਲ ਵੱਜਣ ਵਾਲਾ ਹੈ ਔਰ ਜਦੋਂ ਬਿਗਲ ਵੱਜਣ ਵਾਲਾ, ਸਾਰੇ ਤਿਆਰੀ ਚੱਲ ਰਹੀ ਹੈਗੀ ਆ। ਔਰ ਅਸੀਂ ਇਹ ਮਾਨ ਸਾਹਿਬ ਹੋਣਾਂ ਨੂੰ ਕਿ ਕਈ ਦਫਾ ਅਸੀਂ ਜਦੋਂ ਕਿਤੇ ਬੈਠੀਏ ਤਾਂ ਅਸੀਂ ਇਹ ਗੱਲ ਚੱਲਦੀ ਹੈ, ਤਾਂ ਇਹ ਗੱਲ ਬਿਲਕੁਲ ਹੈ ਤੇ ਅਸੀਂ ਗੁਰਦਾਸਪੁਰ ਦੀ ਸੀਟ ਜਿਹੜੀ ਕਿ ਸਭ ਤੋਂ ਅਵਲ ਦਰਜੇ ਤੇ ਲਿਆ ਕੇ ਬਾਕੀ ਸੀਟਾਂ ਨਾਲੋਂ ਵੱਧ ਕੁਆਂਟਿਟੀ ਦੇ ਵੋਟਾਂ, ਹਰ ਪੱਖ ਨਾਲ ਵੋਟਰ ਸਪੋਰਟਰਾਂ ਨੂੰ ਰੈਡੀ ਕਰਕੇ, ਆਪਣੇ ਲੋਕਾਂ ਨੂੰ ਤਿਆਰ ਕਰਕੇ ਔਰ ਇਹਨਾਂ ਦੋਵਾਂ ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚੋਂ ਇੱਕ ਵਧੀਆ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਜਿੱਤ ਪਾਵਾਂਗੇ।
ਮੇਰਾ ਸਵਾਲ ਇੱਕ ਤੁਹਾਡੇ ਲਈ।
ਜੀ।
ਈਸਾਈ ਭਾਈਚਾਰੇ ਨੂੰ ਖਾਸ ਕਰਕੇ ਕਬਰਸਤਾਨਾਂ ਦੀ ਬਹੁਤ ਮੁਸ਼ਕਲ ਆ, ਉਸ ਸੰਬੰਧੀ ਕੀ ਕਰੋਗੇ?
ਜੀ ਬਿਲਕੁਲ ਜੀ, ਅਸੀਂ ਆਪਣੀ ਕਮਿਸ਼ਨ ਦੇ ਮੁਤਾਬਕ ਅਸੀਂ ਜਿੱਥੇ ਕਿਤੇ ਕਬਰਸਤਾਨ ਦੱਬੇ ਹੋਏ ਨੇ, ਕੁਝ ਸ਼ਰਾਰਤੀ ਬੰਦਿਆਂ ਵੱਲੋਂ, ਤਰਨਾਟਾਂ ਵੱਲੋਂ, ਅਸੀਂ ਉਹਨਾਂ ਨੂੰ ਬਿਲਕੁਲ ਕਢਾਵਾਂਗੇ ਔਰ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹ ਕਢਾ ਕੇ ਗਰੀਬ ਲੋਕਾਂ ਦੇ ਹਵਾਲੇ ਕੀਤੇ ਜਾਣਗੇ, ਆਪਣੀ ਕਮਿਊਨਿਟੀ ਦੇ ਹਵਾਲੇ ਕੀਤੇ ਜਾਣਗੇ, ਤਾਂ ਜੋ ਲੋਕ ਉਹਨਾਂ ਥਾਵਾਂ ਦਾ ਜਿਹੜਾ ਉਹ ਇਸਤੇਮਾਲ ਕਰ ਸਕਣ। ਕਿਉਂਕਿ ਵੇਖੋ ਜੀ, ਇਨਸਾਨ ਦੀ ਸਾਰੀ ਜ਼ਿੰਦਗੀ ਜਿਹੜੀ ਆ ਉਹ ਕਮਾਉਂਦੇ ਨਿਕਲ ਜਾਂਦੀ, ਔਰ ਅੱਗ ਕਰਕੇ ਜਿੱਥੇ ਉਹ ਜਾਂਦਾ ਉਹ ਕਬਰਸਤਾਨ ਹੈ, ਔਰ ਕਬਰਸਤਾਨ ਹੀ ਇੱਕ ਐਸੀ ਚੀਜ਼ ਹੈ ਜਿਨ੍ਹਾਂ ਨੂੰ ਸਾਡੇ ਲੋਕਾਂ ਨੂੰ ਦਬਾਉਣ ਵਾਸਤੇ ਸਭ ਤੋਂ ਵੱਧ ਜ਼ੋਰ ਲੱਗਦਾ ਹੈ। ਅਤੇ ਇਸ ਕਰਕੇ ਅਸੀਂ ਆਪਣੀ ਕਮਿਸ਼ਨ ਦੇ ਮੁਤਾਬਕ ਵੱਧ ਤੋਂ ਵੱਧ ਜਿਹੜੀ ਇਸ ਮੁੱਦੇ ਤੋਂ ਆਵਾਜ਼ ਬਣਾ ਕੇ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਅਖੀਰ ਵਿੱਚ ਗੁਰਦਾਸਪੁਰ ਦੇ ਵਿੱਚ ਵੱਸਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਮੈਂ ਗੁਰਦਾਸਪੁਰ ਦੇ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਇੱਕ ਅਪੀਲ ਕਰਨੀ ਚਾਹਾਂਗਾ ਕਿ ਜੇ ਤੁਸੀਂ ਮੇਰੇ 'ਤੇ ਵਿਸ਼ਵਾਸ ਕੀਤਾ ਹੈ ਤਾਂ ਮੈਂ ਵੀ ਤੁਹਾਡਾ ਈਮਾਨ ਨੂੰ ਔਰ ਤੁਹਾਡੇ ਵਿਸ਼ਵਾਸ ਨੂੰ ਠੇਸ ਨਹੀਂ, ਸਗੋਂ ਤੁਹਾਡਾ ਵਿਸ਼ਵਾਸ ਜਿੱਤ ਕੇ ਅਸੀਂ ਆਪਣੇ ਗੁਰਦਾਸਪੁਰ ਦਾ ਨਾਮ ਹੋਰ ਉੱਚਾ ਕਰਾਂਗੇ, ਸਿਰਫ ਤੁਹਾਡੇ ਸਾਥ ਨਾਲ, ਗੁਰਦਾਸਪੁਰ ਦੇ ਸਾਥ ਨਾਲ, ਗੁਰਦਾਸਪੁਰ ਦੇ ਭੈਣ ਭਰਾਵਾਂ ਦੇ ਨਾਲ, ਗੁਰਦਾਸਪੁਰ ਦੇ ਸਮੁੱਚੀ ਲੀਡਰਸ਼ਿਪ ਦੇ ਨਾਲ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।